ਗੱਲ ਕਰਾਂਗੇ ਅੱਜ ਆਪਾਂ Diljit Dosanjh ਨਾਲ ਜੁੜੀ ਇੱਕ ਹੋਰ ਅਪਡੇਟ ਬਾਰੇ। ਦੋਸਾਂਝ ਵਾਲੇ ਦਾ ਜੋ ਝਗੜਾ ਚੱਲ ਰਿਹਾ, ਜੋ ਦੋਸਾਂਝ ਵਾਲੇ ਨੇ ਆਪ ਪਾਇਆ ਹੀ ਨਹੀਂ, ਜੋ ਕੰਟਰੋਵਰਸੀ ਚੱਲ ਰਹੀ ਹੈ, ਉਹਦੇ ਬਾਰੇ ਆਪਾਂ ਨੂੰ ਸਭ ਨੂੰ ਪਤਾ ਹੈ। ਤੇ ਸਰਦਾਰ ਜੀ 3 ਫਿਲਮ ਦਾ ਤੇ ਦੋਸਾਂਝਾਂ ਵਾਲੇ ਦਾ ਵਿਰੋਧ ਕਰਨ ਵਾਲੇ ਤਾਂ ਬਹੁਤ ਸੀਗੇ, ਲੱਤਾਂ ਖਿੱਚਣ ਵਾਲੇ ਬਥੇਰੇ ਸੀ। ਤੇ ਉਹਦੇ ਵਿੱਚ ਆਪਾਂ ਇੱਕ ਅਪਡੇਟ ਸੁਣੀ ਸੀ ਵੀ Diljit Dosanjh ਨੂੰ ਬਾਰਡਰ ਫਿਲਮ ਦੀ ਜੋ ਸ਼ੂਟਿੰਗ ਚੱਲ ਰਹੀ ਸੀ, ਉਸ ਫਿਲਮ 'ਚੋਂ ਵੀ ਕੱਢ ਦਿੱਤਾ ਗਿਆ। ਹੁਣ ਦੋਸਾਂਝਾਂ ਵਾਲਾ ਉਸ ਫਿਲਮ 'ਚ ਦਿਖੂਗਾ ਹੀ ਨਹੀਂ। ਇਹ ਅਪਡੇਟ ਆਪਾਂ ਸੁਣੀ ਹੋਈ ਸੀ ਤੇ ਇਹ ਨਿਊਜ਼ ਵੀ ਆ ਰਹੀਆਂ ਸੀਗੀਆਂ। ਅੱਜ ਗੱਲ ਕਰਦੇ ਹਾਂ ਇਸ ਵੀਡੀਓ 'ਚ ਕੀ ਅਪਡੇਟ ਆ ਉਹਦੇ ਬਾਰੇ, ਕਿ ਵਾਕਈ ਦੋਸਾਂਝਾਂ ਵਾਲਾ ਉਸ ਫਿਲਮ 'ਚੋਂ ਬਾਹਰ ਹੋ ਚੁੱਕਿਆ ਜਾਂ ਇਹ ਆਰਗੇਨਾਈਜੇਸ਼ਨਸ ਜਿਹੜੀਆਂ ਹੈ ਉਹ ਇੰਨੀਆਂ ਕੁ ਤਾਕਤਵਰ ਬਣ ਗਈਆਂ ਆਪਣੇ ਆਪ 'ਚ ਕਿ ਇੱਕ ਬੰਦੇ ਦਾ ਜੋ ਟੌਪ ਲੈਵਲ 'ਤੇ ਬੈਠਾ ਉਹਦਾ ਕੰਮ ਖੋਹਣ ਤੱਕ ਵੀ ਜਾ ਸਕਦੀਆਂ। ਜਦੋਂ Diljit Dosanjh ਨਾਲ ਪਾਕਿਸਤਾਨੀ ਅਦਾਕਾਰਾ ਹਾਨੀਆ ਅਮੀਰ ਨੇ ਸਰਦਾਰ ਜੀ 3 ਫਿਲਮ 'ਚ ਕੰਮ ਕੀਤਾ, ਉਦੋਂ ਉਸ ਚੀਜ਼ ਦਾ ਵਿਰੋਧ ਬੜਾ ਹੋਇਆ ਸੀ ਕਿ ਕਿਵੇਂ ਪਾਕਿਸਤਾਨੀ ਅਦਾਕਾਰਾ ਨੂੰ ਆਪਣੀ ਫਿਲਮ 'ਚ ਤੁਸੀਂ ਕੰਮ ਦੇਤਾ। ਪਰ ਕਹਿਣ ਵਾਲਿਆਂ ਨੂੰ ਇਹ ਗੱਲ ਸ਼ਾਇਦ ਉਸ ਟਾਈਮ ਭੁੱਲ ਜਾਂਦੀ ਹੈ ਕਿ ਬਾਹਰੋਂ ਪਾਕਿਸਤਾਨ ਤੋਂ ਇੰਡੀਆ 'ਚ ਸਿੰਗਰ ਵੀ ਕਾਫੀ ਆਏ ਆ, ਐਕਟਰ ਵੀ ਕਾਫੀ ਆਏ ਆ ਤੇ ਉਹਨਾਂ ਦੀਆਂ ਫਿਲਮਾਂ ਹੋਰ ਵੀ ਬਥੇਰੀਆਂ ਚੱਲਦੀਆਂ। ਪਰ ਇਸ ਸਮੇਂ ਇਸ ਟਾਈਮ 'ਤੇ ਇਹ ਝਗੜਾ ਛੇੜਨ ਦੀ ਗੱਲ ਕੀ ਸੀ? ਫਿਰ ਅਪ੍ਰੈਲ 2025 'ਚ ਪਹਿਲਗਾਮ ਹਮਲੇ ਤੋਂ ਬਾਅਦ FWICE ਨੇ ਇਸ ਫਿਲਮ 'ਤੇ ਰੋਕ ਲਾਉਣ ਦੀ ਵੀ ਗੱਲ ਕਹੀ ਸੀ ਕਿ ਇਸ ਫਿਲਮ ਨੂੰ ਇੰਡੀਆ 'ਚ ਨਹੀਂ ਚੱਲਣ ਦੇਣਾ, ਤੇ ਉਸ ਤੋਂ ਬਾਅਦ ਫਿਲਮ ਇੰਡੀਆ 'ਚ ਚੱਲੀ ਵੀ ਨਹੀਂ। ਪਰ ਓਵਰਸੀਜ਼ ਉਹਨੇ ਕਿੰਨਾ ਬਿਜ਼ਨਸ ਕੀਤਾ ਉਹ ਗੱਲ ਆਪਾਂ ਇੱਕ ਹੋਰ ਵੀਡੀਓ 'ਚ ਕੀਤੀ ਹੋਈ ਹੈ, ਜਾ ਕੇ ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ। ਤੇ ਕਈ ਰਿਪੋਰਟਾਂ 'ਚ ਤਾਂ ਆਪਾਂ ਇਹ ਵੀ ਸੁਣਿਆ ਸੀ ਕਿ Diljit Dosanjh ਨੂੰ Border 2 ਫਿਲਮ 'ਚੋਂ ਬਾਹਰ ਕੱਢਤਾ। ਕਈ ਰਿਪੋਰਟਾਂ 'ਚ ਆਪਾਂ ਇਹ ਵੀ ਸੁਣਿਆ ਸੀ ਕਿ ਦੋਸਾਂਝਾਂ ਵਾਲੇ ਨੂੰ Border 2 ਫਿਲਮ ਦਾ ਹਿੱਸਾ ਨਹੀਂ ਬਣਨ ਦਿੱਤਾ ਜਾਊਗਾ, Border 2 ਫਿਲਮ 'ਚ ਹੁਣ Diljit Dosanjh ਨਜ਼ਰ ਨਹੀਂ ਆਊਗਾ। ਪਰ ਜਦੋਂ ਇਹ ਗੱਲ ਛਿੜੀ, ਉਸ ਟਾਈਮ ਤੱਕ ਡਾਇਰੈਕਟਰਾਂ ਨੇ, ਪ੍ਰੋਡਿਊਸਰਾਂ ਨੇ ਇਹੀ ਕਿਹਾ ਵੀ 40% ਸ਼ੂਟਿੰਗ ਜੋ ਦਿਲਜੀਤ ਦੀ ਸੀ ਫਿਲਮ 'ਚ ਉਹ ਸਾਰੀ ਕੰਪਲੀਟ ਹੋ ਚੁੱਕੀ ਹੈ। ਹੁਣ ਦੋਸਾਂਝਾਂ ਵਾਲੇ ਨੂੰ ਬਾਹਰ ਕਰਕੇ ਕਿਸੇ ਹੋਰ ਨੂੰ ਰੋਲ ਦੇਣਾ ਉਹ ਪੋਸੀਬਲ ਨਹੀਂ ਆ, ਕਿਉਂਕਿ ਇੰਨਾ ਸਮਾਂ ਫਿਲਮ ਵਾਸਤੇ ਹੈ ਹੀ ਨਹੀਂ। ਪਰ ਹੁਣ ਜੋ ਅਪਡੇਟ ਹੈ, 2 ਜੁਲਾਈ ਨੂੰ Diljit Dosanjh ਨੇ ਆਪਣੇ ਇੰਸਟਾਗ੍ਰਾਮ ਹੈਂਡਲ 'ਤੇ ਇੱਕ ਵੀਡੀਓ ਅਪਡੇਟ ਕੀਤੀ ਹੈ, ਜਿਸ 'ਚ ਉਹ Border 2 ਫਿਲਮ ਦੀ ਸ਼ੂਟਿੰਗ 'ਤੇ ਹੈ ਤੇ ਆਪਣੀ ਏਅਰ ਫੋਰਸ ਵਾਲੀ ਯੂਨੀਫਾਰਮ 'ਚ ਉਹ ਨਜ਼ਰ ਆ ਰਿਹਾ ਹੈ। ਤੇ ਉਸ ਤੋਂ ਬਾਅਦ ਸਾਰੇ ਭੁਲੇਖੇ ਦੂਰ ਹੋ ਗਏ ਕਿ Diljit Dosanjh Border 2 ਫਿਲਮ 'ਚ ਨਹੀਂ ਹੈ। ਤਾਂ ਦਿਲਜੀਤ ਨੇ ਪਹਿਲਾਂ ਜਦੋਂ ਇਹ ਝਗੜਾ ਚੱਲ ਰਿਹਾ ਸੀ ਉਸ ਦੌਰਾਨ ਇਹ ਵੀਡੀਓ ਪਾਈ ਨਹੀਂ ਤੇ ਇੱਕਦਮ ਆਪਣੀ ਇੰਸਟਾਗ੍ਰਾਮ 'ਤੇ ਵੀਡੀਓ ਅਪਲੋਡ ਕਰਕੇ ਸਾਰਿਆਂ ਨੂੰ ਹਿਲਾ ਕੇ ਰੱਖਤਾ ਤੇ ਵਿਰੋਧ ਕਰਨ ਵਾਲਿਆਂ ਦੇ ਵੀ ਮੂੰਹ ਬੰਦ ਕਰਾਤੇ। ਤੇ ਜਿਹੜੀ ਆਰਗੇਨਾਈਜੇਸ਼ਨ ਹੈ FWICE, ਉਹਨੇ ਵੀ ਹੁਣ ਇਸ ਫਿਲਮ ਨੂੰ ਮਨਜ਼ੂਰੀ ਦੇਤੀ। ਇਸ ਤੋਂ ਬਾਅਦ ਜਦੋਂ ਦਿਲਜੀਤ ਨੇ ਆਪਣਾ ਇੱਕ ਵਲੌਗ ਪਾਇਆ ਅਨੀਸ ਬਾਜ਼ਮੀ ਤੇ ਬੋਨੀ ਕਪੂਰ ਨਾਲ, ਤਾਂ ਦੇਖ ਕੇ ਸਾਰੇ ਆਪਾਂ ਬੜੇ ਖੁਸ਼ ਹੋਏ। ਤੇ ਕਈ ਲੋਕਾਂ ਨੇ ਇਹ ਵੀ ਕਹਿਣਾ ਸ਼ੁਰੂ ਕਰਤਾ ਸੀ ਕਿ ਜਿਹੜੀ ਹੁਣ ਨੋ ਐਂਟਰੀ 2 ਆ ਰਹੀ ਹੈ, ਉਹਦੇ 'ਚ ਵੀ Diljit Dosanjh ਸਾਨੂੰ ਛੇਤੀ ਹੀ ਨਜ਼ਰ ਆਊਗਾ। ਤੇ ਆਪਾਂ ਤਾਂ ਇਹੀ ਕਹਾਂਗੇ ਕਿ ਦੋਸਾਂਝਾਂ ਵਾਲਾ ਫਿਲਮ ਨੂੰ ਹਿੱਟ ਕਰਨ ਦਾ ਇਸ ਟਾਈਮ 'ਤੇ ਫਾਰਮੂਲਾ ਹੈ। ਜਿਵੇਂ ਪੰਜਾਬੀ ਗਾਣੇ ਕਿਸੇ ਵੀ ਬਾਲੀਵੁੱਡ ਫਿਲਮ ਨੂੰ ਹਿੱਟ ਕਰਨ ਦਾ ਫਾਰਮੂਲਾ ਹੁੰਦੇ ਆ, ਉਵੇਂ ਹੀ ਇਸ ਟਾਈਮ 'ਤੇ ਦੋਸਾਂਝਾਂ ਵਾਲਾ ਕਿਸੇ ਫਿਲਮ ਨੂੰ ਹਿੱਟ ਕਰਨ ਦਾ ਫਾਰਮੂਲਾ ਬਣਿਆ ਹੋਇਆ ਹੈ।
ਬਾਕੀ ਤੁਹਾਨੂੰ ਇਹ ਅਪਡੇਟ ਸੁਣ ਕੇ ਕਿਵੇਂ ਦਾ ਲੱਗਿਆ, ਕੀ ਤੁਹਾਡਾ ਰਿਐਕਸ਼ਨ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਕੇ ਜਾਇਓ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਐਂਟਰਟੇਨਮੈਂਟ ਦੀ ਅਪਡੇਟ ਨਾਲ।